ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਨਰੂਆਣਾ ਰੋਡ, ਸ਼ਹੀਦ ਭਗਤ ਸਿੰਘ ਨਗਰ, 200 ਗਜ ਦੀ ਕੋਠੀ। ਡਿਮਾਂਡ ਇਹਨਾਂ ਦੀ 35 ਲੱਖ ਰੁਪਈਆ ਹੈ। ਬਾਕੀ ਮੌਕੇ ਤੇ ਛੂਟ ਹੋ ਜੂਗੀ। ਆ ਫਰੰਟ ਤੇ ਹੀ ਵੜਦੇ ਸਾਰ ਦੋ ਬੈੱਡਰੂਮ ਬਣੇ ਹੋਏ ਇਹਦੇ 'ਚ ਜੀ। ਆ ਦੋ, ਇਹ ਪਹਿਲਾਂ ਹੀ ਬੈੱਡਰੂਮ ਆ ਗਿਆ, ਇਹਦੇ ਨਾਲ ਫੇਰ ਬੈੱਡਰੂਮ ਆ ਗਿਆ ਜੀ। ਵੈਸੇ ਸ਼ਟਰ ਲੱਗਿਆ ਹੋਇਆ, ਦੁਕਾਨ ਦੇ ਯੂਜ਼ ਵੀ ਹੁੰਦੇ ਆ ਕੰਮ ਇਹ। ਬਾਰੀਆਂ ਬੂਰੀਆਂ ਲੱਗੀਆਂ ਵੀਆਂ। ਆ ਬਾਥਰੂਮ ਤੇ ਲੈਟਰੀਨ ਆ ਗਿਆ ਜੀ। ਇਹ ਇੱਧਰਲਾ ਪੋਰਸ਼ਨ ਜਿੰਨਾ ਹੈਗਾ, ਇਹ ਨਵਾਂ ਹੈ, ਬਿਲਕੁਲ ਨਿਊ ਨਿਊ ਪੋਰਸ਼ਨ ਹੈ। ਟਾਇਲ ਦਾ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਹੋਇਆ ਵਾ। ਕੋਠੀ ਵੀ ਬਹੁਤ ਵਧੀਆ ਬਣੀ ਵੀ ਹੈ। ਇਹ 'ਚ ਦੋ ਬੈੱਡਰੂਮ ਹੈ, ਸਟੋਰ ਹੈ, ਆ ਬਰਾਂਡਾ ਆ ਗਿਆ ਜੀ ਫਰੰਟ ਤੇ ਹੀ, ਤੇ ਕਿਚਨ ਬਣਿਆ ਹੋਇਆ, ਪੂਜਾ ਰੂਮ ਬਣਿਆ ਹੋਇਆ, ਬਹੁਤ ਹੀ ਵਧੀਆ ਕੰਮ ਹੋਇਆ ਵਾ। ਕੋਠੀ ਵੀ ਬਹੁਤ ਵਧੀਆ ਖੁੱਲ੍ਹੀ ਕੋਠੀ ਹੈ, 200 ਗਜ ਦੀ, 30-60 ਦੀ। ਡਿਮਾਂਡ ਵੀ ਜਾਇਜ਼ ਹੈ, 35 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆ ਬੈੱਡਰੂਮ ਆ ਗਿਆ ਜੀ। ਇਹ ਪੋਰਸ਼ਨ ਨਵਾਂ ਬਣਿਆ ਹੋਇਆ ਹੈ। ਨਾਲ ਹੀ ਆ ਸਟੋਰ ਆ ਗਿਆ ਜੀ। ਤੇ ਇੱਧਰ ਪੂਜਾ ਰੂਮ ਆ ਗਿਆ ਜੀ ਨਾਲ ਹੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤੇ Instagram ਤੇ ਫੋਲੋ ਕਰ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇ। ਵੀਡੀਓ ਬਣਾ ਕੇ ਭੇਜੋਗੇ, ਐਡ ਲਾ ਦਾਂਗੇ। ਅਗਰ ਨਹੀਂ ਬਣਾ ਸਕਦੇ, ਖੁਦ ਅਸੀਂ ਆਪ ਬਣਾ ਕੇ ਲੈ ਜਾਵਾਂਗੇ। ਬਠਿੰਡੇ ਵਿੱਚ ਕਿਤੇ ਵੀ ਕੋਠੀ ਖਰੀਦਣੀ ਹੈ ਜਾਂ ਵੇਚਣੀ ਹੈ, ਸਾਡੇ ਨਾਲ ਸੰਪਰਕ ਕਰੋ, ਅਸੀਂ ਕੋਠੀ ਤੁਹਾਡੀ ਸੇਲ ਕਰਾਂਗੇ। ਆਹ ਕਿਚਨ ਆ ਗਿਆ ਜੀ। ਕਿਚਨ ਦਾ ਵੀ ਬਹੁਤ ਵਧੀਆ ਟਾਇਲ ਦਾ ਕੰਮ ਹੋਇਆ, ਰੰਗ ਰੋਗਨ ਦਾ ਕੰਮ ਹੋਇਆ ਵਾ। ਸਿੰਗਲ ਸਟੋਰੀ ਕੋਠੀ ਹੈ, 200 ਗਜ ਦੀ ਹੈ। ਡਿਮਾਂਡ ਇਹਨਾਂ ਦੀ 35 ਲੱਖ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਵਿੱਚ।